ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੀ ਨਵੀਂ ਵੀਡੀਓ 'ਚ ਤੇ ਉਮੀਦ ਆ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਵੀਡੀਓ ਕੱਲ੍ਹ ਸ਼ਾਮ ਦੀ ਆ ਤੇ ਇਹਦੇ 'ਚ ਆਪਾਂ ਪਹਿਲਾਂ ਤਾਂ ਕੰਮ ਦਾ ਸਾਰਾ ਕੀਤਾ ਰੂਟੀਨ ਤੇ ਬਾਕੀ ਕਾਲੀ ਦੀ ਜਿਹੜੀ ਮਿਲਕਿੰਗ ਦੀ ਵੀਡੀਓ ਆ ਇਹ ਵੀ ਕਾਲੀ ਆਪਣੀ ਕਿੰਨੇ ਦੁੱਧ 'ਤੇ ਚੱਲਦੀ ਆ। ਤੇ ਗਰਮੀ 'ਚ ਤੁਹਾਨੂੰ ਪਹਿਲਾਂ ਹੀ ਦਿਖਾਤਾ ਵੀ ਕੀ ਹਿਸਾਬ ਕਿਤਾਬ ਆ। ਤੇ ਗਰਮੀ 'ਚ ਕਾਲੀ ਨੇ ਵੱਧ ਤੋਂ ਵੱਧ ਜਾਣੀ ਕਿ 1.5 ਕੁ ਕਿੱਲੋ ਦੁੱਧ ਕੱਢਿਆ ਵਾ ਇਹਦਾ ਬਾਹਲਾ ਵਾ। ਤੇ ਜਾਣੀ ਕਿ 16 ਕਹਿ ਲਓ ਤੇ ਜਾਂ 15.5 'ਤੇ ਚੱਲਦੀ ਸੀ ਇਹ ਪਹਿਲਾਂ, ਅੱਜ ਤੋਂ 2 ਕੁ ਮਹੀਨੇ ਪਹਿਲਾਂ। ਤੇ 16 ਕੁ 'ਤੇ ਤਾਂ ਬੜੇ ਆਰਾਮ ਨਾਲ ਚੱਲਦੀ ਸੀ। ਆਹ ਵੀ ਜਿਹੜਾ ਕੱਲ੍ਹ ਵੀ ਬਹੁਤ ਜ਼ਿਆਦਾ ਗਰਮੀ ਸੀਗੀ ਫੁਹਾਰਿਆਂ ਤੋਂ ਬਿਨਾਂ, ਨਹੀਂ ਤਾਂ ਇਹ 300-400 ਗ੍ਰਾਮ ਉੱਤੇ ਹੀ ਹੁੰਦਾ ਵਾ, 7.5 ਵੀ ਨਹੀਂ ਹੁੰਦਾ, 7-400, 7 350 ਇੰਨਾ ਹੁੰਦਾ ਵਾ। ਕੱਲ੍ਹ ਇਹਨੇ 7 ਦਿੱਤਾ ਵਾ ਤੇ ਤਾਂ ਕਰਕੇ ਬਸ ਉੱਦਾਂ ਜੀਅ ਜਿਹਾ ਕਰਿਆ ਵੀ ਚੱਲ ਚੁਆਈ ਦੀ ਵੀਡੀਓ ਪਾ ਦਿੰਦੇ ਹਾਂ। ਤੇ ਬਾਕੀ ਵਧੀਆ ਵਾ ਭਰਾ। ਤੇ ਅੱਜ ਟਾਈਮ ਹੈ ਨਹੀਂ ਸੀਗਾ ਯਾਰ ਵੀਡੀਓ ਬਣਾਉਣ ਨੂੰ, ਮੈਂ ਤਾਂ ਕਰਕੇ ਕੱਲ੍ਹ ਸ਼ਾਮ ਨੂੰ ਬਣਾਈ ਸੀ ਵੀਡੀਓ ਤੇ ਅੱਜ ਪਾਤੀ ਆ। ਬਾਕੀ ਵਧੀਆ ਵਾ। ਫੁਹਾਰਿਆਂ ਬਾਰੇ ਬਾਈ ਆਪਣੀ ਜਾਣੀ ਕਿ ਇਹ ਰਾਏ ਆ ਬਈ ਜੇ ਤਾਂ ਜੀਅ ਕਰਦਾ ਵਾ ਜਿੰਨਾ ਬਾਈਆਂ ਦਾ ਹੈ ਨਾ, ਕਈ ਬਾਈਆਂ ਦੇ ਫੋਨ ਆਏ ਸੀਗੇ ਬਈ ਯਾਰ ਐਂ ਕਰਕੇ ਵੀ ਫੁਹਾਰੇ ਬਾਈ ਲਾਈਏ ਕਿ ਨਾ। ਮੈਨੂੰ ਦੇਖ ਕੇ ਭਰਾ ਕੁਛ ਵੀ ਨਾ ਕਰੋ, ਮੈਂ ਤਾਂ ਇਹੀ ਤੁਹਾਨੂੰ ਸਾਰਿਆਂ ਨੂੰ ਇਹੀ ਗੱਲ ਕਹਿਣਾ ਵਾ ਵੀ ਆਪੋ ਆਪਣਾ ਹਿਸਾਬ ਹੁੰਦਾ ਹੈ ਨਾ। ਮੇਰੇ ਪਿੱਛੇ ਲੱਗ ਕੇ ਤੁਸੀਂ ਕੰਘਾ ਕਰਾ ਲਓ ਆਪਦਾ, ਬਾਅਦ 'ਚੋਂ ਤੁਹਾਡੀਆਂ ਗਾਈਆਂ ਸਟਰੈਸ ਲੈ ਗਈਆਂ ਜਾਂ ਕੁਛ ਵੀ ਹੋ ਗਿਆ ਹੈ ਨਾ, ਤੁਸੀਂ ਮੇਰੇ 'ਤੇ ਨਾ ਬਲੇਮ ਲਾਇਓ ਵੀ ਹੈ ਨਾ ਵੀ ਤੂੰ ਬਾਈ ਕਿਹਾ ਸੀਗਾ ਵੀ ਤਾਂ ਕਰਕੇ ਉਹ ਗਰਮੀ ਮਨਾ ਗਈਆਂ। ਆਪਾਂ ਨੂੰ ਜਿਹੜਾ ਸੈੱਟ ਲੱਗਦਾ ਮੈਂ ਤਾਂ ਉਹੀ ਕਰਦਾ ਬਾਈ। ਮੈਨੂੰ ਲੱਗਿਆ ਵੀ ਫੁਹਾਰਿਆਂ ਤੋਂ ਬਿਨਾਂ ਵਧੀਆ ਚੱਲਦਾ ਵਾ ਤਾਂ ਆਪਾਂ ਫੁਹਾਰੇ ਤੋਂ ਬਿਨਾਂ ਹੀ ਚਲਾ ਤਾ। ਤੇ ਜੇ ਲਾਉਣੇ ਆ ਥੋੜ੍ਹੇ ਜਿਹੇ ਹਟਾ ਕੇ ਲਾ ਦਿਓ। ਤੇ ਇੱਕ ਮੇਰੀ ਰਾਏ ਜਿਹੀ ਬਣਦੀ ਆ, ਜਿਵੇਂ ਹੁਣ ਆਪਣਾ ਆਹ ਛੋਟਾ ਸ਼ੈੱਡ ਆ ਜਿੱਥੇ ਗਾਈਆਂ ਮੂਹਰੇ ਬੰਨੀਆਂ ਹੋਈਆਂ ਨੇ, ਇਹਦੇ ਉਰਲੀ ਪਾਈਪ 'ਤੇ ਲਾਉਣ ਨੂੰ ਜੀਅ ਜਿਹਾ ਕਰਦਾ, ਕਿਉਂਕਿ ਪਿੱਦੀ ਨਾ ਕੱਲ੍ਹ ਦੀ ਸਟਰੈਸ ਜਿਹਾ ਲਿਆ ਹੋਇਆ ਇਹਨੇ ਥੋੜ੍ਹਾ ਜਿਹਾ, ਤੇ ਸੂਣ ਵਾਲੀ ਕਰਕੇ ਥੋੜ੍ਹੀ ਜਿਹੀ ਟੌਂਸਣ ਲੱਗ ਗਈ ਸੀ ਇਹ ਕੱਲ੍ਹ ਦੁਪਹਿਰੇ ਜਿਹੇ। ਆਹ ਤੁਸੀਂ ਵੀਡੀਓ 'ਚ ਵੀ ਦੇਖਿਆ ਹੋਣਾ, ਕੰਧ ਜਿਹੀ ਨਾਲ ਲੱਗੀ ਖੜ੍ਹੀ ਆ ਡਰੀ ਜਿਹੀ। ਤੇ ਇਹਦੇ ਕਰਕੇ ਮੇਰਾ ਹੁਣ ਜੀਅ ਜਿਹਾ ਕਰਦਾ ਵੀ ਪਿੱਛੇ ਕਰਕੇ ਲਾ ਦਿਓ, ਕਿਉਂਕਿ ਮੈਂ ਕੱਲ੍ਹ ਵੀ ਆਪਣਾ ਮਿੱਤਰ ਆ ਪੱਪੀ ਗੁੱਜਰ ਵਾਲੀ ਆ, ਤੇ ਉਹਨੂੰ ਕੱਲ੍ਹ ਮੈਂ ਅਡਾਪਟਰ ਜਿਹਾ ਫੜਾ ਕੇ ਆਇਆ ਸੀਗਾ, ਉਹਦਾ ਅਡਾਪਟਰ ਤੋਂ ਸੜ ਗਿਆ ਸੀਗਾ ਫੁਹਾਰਿਆਂ ਵਾਲਾ ਮੋਟਰ ਦਾ, ਤੇ ਉਹਦੇ ਵੀ ਪਿੱਛੇ ਕਰਕੇ ਲਾਏ ਸੀ, ਗਾਈਆਂ 'ਤੇ ਨਹੀਂ ਪੈਂਦੇ ਸੀਗੇ, ਕਿਉਂਕਿ ਹਵਾ ਜੀ ਠੰਡੀ ਕਰ ਦਿੰਦੇ ਨੇ। ਹੋਰ ਤਾਂ ਨਹੀਂ ਆ ਵੀ ਚੱਲ ਆਏਂ ਆ ਵੀ ਜੇ ਚਿੱਕੜ ਹੋਣ ਤੋਂ ਆਪਾਂ ਹੈ ਨਾ ਵੀ ਚੱਲਣਾ ਵਾ, ਵੀ ਥਣਾਂ ਦੀ ਬਿਮਾਰੀ ਹੋ ਜਾਂਦੀ ਹੈ ਜਾਂ ਫਿਰ ਪਸ਼ੂ ਹੈ ਨਾ ਬਾਹਲਾ ਜ਼ਿਆਦਾ ਗਿੱਲਾ ਰਹਿ ਜਾਂਦਾ, ਤਾਂ ਹਟ ਕੇ ਥੋੜ੍ਹਾ ਜਿਹਾ ਪਿੱਛੇ ਲਾ ਲਓ ਜਿੱਥੇ ਤੁਹਾਡੀ ਖੁਰਣੀ ਆ, ਉਹ ਪਸ਼ੂਆਂ 'ਤੇ ਨਾ ਪੈਣ, ਥੋੜ੍ਹੇ ਜਿਹੇ ਪਿੱਛੇ ਲਾ ਲਓ। ਮੇਰੀ ਹੁਣ ਰਾਏ ਜਿਹੀ ਬਣਦੀ ਆ ਵੀ ਚੱਲ ਪਿੱਦੀ ਕਰਕੇ ਮੈਨੂੰ ਵੀ ਜਾਣੀ ਕਿ ਤਾਂਹ ਵਾਲੀ ਪਾਈਪ 'ਤੇ ਨਾ ਆਹ ਤੁਹਾਨੂੰ ਦਿਖਦੀ ਹੋਣੀ ਆ ਜਿਹੜੀ ਸੈਂਟਰ ਵਾਲੀ ਪਾਈਪ ਆ ਇਹਦਾ, ਜਿੱਥੇ ਤਾਹਾਂ ਜੁਆਇੰਟ ਆ, ਟੀ ਪੁਆਇੰਟ ਬਣਦਾ ਇਹਦਾ। ਤੇ ਇਹਦੇ 'ਤੇ ਲਾਉਣ ਨੂੰ ਜੀ ਜਿਹਾ ਕਰਦਾ, ਦੇਖਦੇ ਹਾਂ ਟਰਾਇਲ ਲਾ ਕੇ ਵੀ ਕੀ ਕਹਿੰਦੇ ਆ। ਤੇ ਬਾਕੀ ਪਸ਼ੂਆਂ 'ਤੇ ਲਾਉਣ ਨੂੰ ਤਾਂ ਜਮਾਂ ਜੀਅ ਨਹੀਂ ਕਰਦਾ ਹੈਗਾ, ਬਸ ਇੱਕ ਪਿੱਦੀ ਕਰਕੇ ਆ, ਕਿਉਂਕਿ ਇਹਦੇ 'ਤੇ ਪੱਖਾ ਵੀ ਨਹੀਂ ਹੈਗਾ, ਪੱਖੇ ਦੋ ਹੀ ਆ ਆਪਣੇ। ਊਂ ਤਾਂ ਹਵਾ ਬਥੇਰੀ ਚੱਲਦੀ ਹੁੰਦੀ ਆ, ਤੇ ਹੁਣ ਪੱਲੜ ਜਿਹੇ ਉੱਡੀ ਜਾਂਦੇ ਆ, ਪਰ ਹਵਾ ਗਰਮ ਬਹੁਤ ਹੁੰਦੀ ਆ ਬਾਈ, ਜਮਾਂ ਹੀ ਅੱਗ ਵਾਂਗੂ ਹੀ ਹੁੰਦੀ ਆ, ਜਿਵੇਂ ਅੱਗ ਲੱਗੀ ਹੁੰਦੀ ਆ। ਇਹਦੇ ਕਰਕੇ ਪਿੱਦੀ ਕਰਕੇ ਮੈਨੂੰ ਮਾੜਾ ਜਿਹਾ ਆਇਆ ਵੀ ਚੱਲ ਲਾ ਕੇ ਦੇਖ ਲੈਂਦੇ ਹਾਂ ਵੀ ਕੀ ਬਣਦਾ। ਵਿਚਾਲੇ ਵਿਚਾਲੇ ਜੇ ਪਾਣੀ ਗਿਰੂਗਾ ਤਾਂ ਦੇਖੀ ਜਾਊਗੀ, ਫਿਰ ਚਲਾ ਦਾਂਗੇ, ਨਹੀਂ ਤਾਂ ਰਹਿਣ ਦਾਂਗੇ ਫਿਰ। ਬਾਕੀ ਆਪਦਾ ਆਪਦਾ ਹਿਸਾਬ ਦੇਖਿਆ ਕਰੋ ਬਾਈ, ਕਿਸੇ ਦਾ ਡੰਗਰ ਕਿਵੇਂ ਆ, ਕਿਸੇ ਦਾ ਕਿਵੇਂ ਆ, ਕਿਸੇ ਦੀ ਜਗ੍ਹਾ ਕਿਵੇਂ ਆ। ਮੇਰੇ ਹਵਾ ਹਰਾ ਵਾ ਬਾਹਰ ਬਾਹਰ ਹੈ ਨਾ, ਅਤੇ ਆਪਦਾ ਆਪਦਾ ਹਿਸਾਬ ਹੁੰਦਾ। ਮੈਨੂੰ ਦੇਖ ਕੇ ਨਾ ਵੀ ਐਂ ਕਹੋ ਵੀ ਜੇ ਬਾਈ ਨੇ ਫੁਹਾਰੇ ਨਹੀਂ ਲਾਏ ਤਾਂ ਆਪਾਂ ਵੀ ਨਹੀਂ ਲਾਉਣੇ, ਹੈ ਨਾ। ਉੱਦਣ ਦੇ ਘੱਟੋ ਘੱਟ 7-8 ਬਾਈਆਂ ਦੇ ਫੋਨ ਆ ਗਏ ਵੀ ਬਾਈ ਫੁਹਾਰੇ ਰਹਿਣ ਦੀਏ ਜਾਂ ਐਂ, ਹੈ ਨਾ। ਮੈਂ ਹਰੇਕ ਨੂੰ ਇਹੀ ਰਾਏ ਦਿੰਦਾ ਹੁੰਦਾ ਵੀ ਜੇ ਕੋਈ ਵੀ ਕੰਮ ਕਰਨਾ ਵਾ ਤਾਂ ਆਪਦੇ ਹਿਸਾਬ ਨਾਲ ਦੇਖੋ ਯਾਰ। ਮੇਰੀਆਂ ਗਾਈਆਂ ਫੁਹਾਰਿਆਂ ਤੋਂ ਬਿਨਾਂ ਵੀ ਮੰਨਦੀਆਂ ਨੇ, ਫੁਹਾਰਿਆਂ ਲੱਗਿਆਂ 'ਤੇ ਥੋੜ੍ਹਾ ਬਹੁਤ ਦੁੱਧ ਚੱਕਦੀਆਂ ਨੇ, ਪਤਾ ਨਹੀਂ ਕਿਉਂ, ਕਿਉਂਕਿ ਕ੍ਰੋਸ ਨੇ, ਕਹਾੜੇ ਵਾਲੀ ਤਾਂ ਬਹੁਤ ਚੱਲਦੀ ਆ ਪਾਣੀ ਤੋਂ, ਇਹ ਤਾਂ ਜਿਵੇਂ ਭੱਜਣ ਵਾਲੇ ਬਹਿੜਿਆਂ ਵਾਲਾ ਹਾਲ ਆ ਇਹਦਾ ਤਾਂ, ਅਤੇ ਜ਼ਿਆਦਾ ਦੇਸੀਪਣ ਕਰਕੇ। ਅਤੇ ਬਾਕੀ ਬਈ ਆਪਾਂ ਨੂੰ ਮੈਂ ਇਹੀ ਗੱਲ ਕਹਿੰਦਾ ਹੁੰਦਾ ਵੀ ਕੋਈ ਵੀ ਦੇਖਣਾ ਆਪਦਾ ਸੈਟਮੈਂਟ ਦੇਖ ਲਓ। ਜੇ ਤੁਹਾਡੇ ਪਸ਼ੂ ਫੁਹਾਰਿਆਂ ਤੋਂ ਬਿਨਾਂ ਵਧੀਆ ਨੇ ਤਾਂ ਬਿਨਾਂ ਚਲਾ ਦਿਓ, ਕੋਈ ਚੱਕਰ ਨਹੀਂ, ਕੱਚੇ ਕੁੱਚੇ 'ਤੇ ਬੰਨੇ ਹੋਣ ਦਰਖਤਾਂ ਥੱਲੇ, ਹੈ ਨਾ। ਜੇ ਤੁਹਾਡੇ ਫੁਹਾਰਿਆਂ ਦੇ ਨਾਲ ਚੱਲਦੇ ਨੇ ਤਾਂ ਮੇਰੇ ਤੋਂ ਬਿਨਾਂ ਪੁੱਛੇ ਭਰਾ ਜਿਵੇਂ ਮਰਜ਼ੀ ਟੰਗ ਦਿਓ, ਠੀਕ ਹੈ ਨਾ। ਇਹ ਚੱਕਰ ਆ, ਮੈਂ ਤਾਂ ਹੀ ਆ ਕੱਲ੍ਹ ਸ਼ਾਮ ਵਾਲੀ ਵੀਡੀਓ ਬਣਾਈ ਆ। ਹੁਣ ਤੁਸੀਂ ਫਰਸ਼ ਦੇਖ ਲਓ ਆਪਣਾ, ਥੱਲੇ ਜਮਾਂ ਸੁੱਕਾ ਪਿਆ ਵਾ। ਜੇ ਆਪਾਂ ਦੁਪਹਿਰੇ ਫੁਹਾਰੇ ਲਾਏ ਹੋਣ ਜਾਂ ਕਦੇ ਵੀ ਲਾਏ ਹੋਣ ਤਾਂ ਆਪਣਾ ਫਰਸ਼ ਨਾ ਸੁੱਕਾ ਹੋਵੇ, ਸਾਰੇ ਪਾਸੇ ਗਿੱਲੀ ਹੋਵੇ, ਹੈ ਨਾ। ਅਤੇ ਬਾਕੀ ਪਿੱਦੀ ਕਰਕੇ ਮੈਨੂੰ ਥੋੜ੍ਹਾ ਸੀਰੀਅਸ ਹੋਣਾ ਪੈਣਾ, ਕਿਉਂਕਿ ਕੁਝ ਜ਼ਿਆਦਾ ਹੀ ਧੌਂਸਦੀ ਸੀ। ਅੱਜ ਸਵੇਰੇ ਵੀ ਇਹ ਅਲੱਗ ਜਿਹਾ ਧੌਂਸਦੀ ਸੀਗੀ, ਵੀ ਜਿਵੇਂ ਦੇਖਣ ਨੂੰ ਲੱਗਦੀ ਸੀਗੀ, ਅਤੇ ਇਹਦੇ ਕਰਕੇ ਦੇਖ ਲੈਂਦੇ ਹਾਂ ਚਲਾ ਕੇ, ਅਤੇ ਨਹੀਂ ਤਾਂ ਜਮਾਂ ਮਨ ਨਹੀਂ ਹੈਗਾ ਫੁਹਾਰਿਆਂ ਦਾ। ਬਾਕੀ ਵਧੀਆ ਚੱਲੀ ਜਾਂਦਾ ਭਰਾ, ਅਤੇ ਉਮੀਦ ਆ ਵੀ ਸਾਰਿਆਂ ਦੇ ਡੰਗਰ ਬੱਚੇ ਗਰਮੀ ਤੋਂ ਬਚੇ ਹੋਣਗੇ, ਹੈ ਨਾ। ਅਤੇ ਜਿਵੇਂ ਜਿਵੇਂ ਆਹ ਦਿਨਾਂ 'ਚ ਯਾਰ ਮੈਨੂੰ ਤਾਂ ਐਂ ਲੱਗਦਾ ਵਾ ਜਿਵੇਂ ਹਰੇ 'ਚ ਵੀ ਬਹੁਤ ਗਰਮੈਸ਼ ਹੁੰਦੀ ਆ, ਥੋੜ੍ਹਾ ਜਿਹਾ ਘਟਾ ਦਿਆ ਕਰੋ ਆਹ ਦਿਨਾਂ 'ਚ, ਕਿਉਂਕਿ ਆਹੀ ਮਹੀਨੇ ਨੇ, ਮਹੀਨਾ ਕੁ ਵੱਧ ਤੋਂ ਵੱਧ 15 ਕੁ ਦਿਨ ਆ, ਉਦੋਂ ਬਾਅਦ ਤਾਂ ਮੀਂਹ ਮੂੰਹ ਪੈਣ ਲੱਗ ਗਏ ਜਦ ਝੋਨਾ ਲੱਗਣ ਲੱਗ ਗਿਆ, ਹੈ ਨਾ। ਅਤੇ ਫਿਰ ਤਾਂ ਮੌਸਮ ਹੋਰ ਟਾਈਪ ਦਾ ਬਣ ਜਾਂਦਾ ਥੋੜ੍ਹਾ ਜਿਹਾ, ਵੀ ਚੱਲ ਬੱਦਲਵਾਈ ਜਿਹੀ ਕਿਤੇ ਆ ਗਿਆ, ਕਿਤੇ ਨਹੀਂ ਪਿਆ 2 ਦਿਨ, ਹੈ ਨਾ, ਉਹ ਮੌਸਮ ਹੋਰ ਬਣ ਜਾਂਦਾ, ਹਰੇਵਾਈ ਵਾਲਾ ਮੌਸਮ। ਆਹ ਤਾਂ ਜਮਾਂ ਮਚਾਉਣ ਵਾਲਾ ਮੌਸਮ ਚੱਲ ਰਿਹਾ ਜਮਾਂ ਹੀ।
ਤੇ ਬਾਕੀ ਜਿਵੇਂ ਤੁਹਾਨੂੰ ਸੈੱਟ ਲੱਗਦਾ ਬਾਈ, ਉਵੇਂ ਉਵੇਂ ਦੇਖ ਕੇ ਆਪਦਾ ਸੈਟਲਮੈਂਟ ਕਰ ਲਿਆ ਕਰੋ, ਠੀਕ ਆ ਜੀ। ਤੇ ਬਾਕੀ ਵਧੀਆ ਵਾ। ਕਹਾੜੇ ਵਾਲੀ ਹੁਣ ਦੁੱਧ ਤੇ ਆ ਚੱਲੀ ਆ। ਇਹਨੇ 9.5 ਕਿਲੋ ਜਾਣੀ ਕਿ ਅੱਜ ਸਵੇਰੇ ਕੱਢਿਆ, ਕੱਲ੍ਹ ਸ਼ਾਮ ਨੂੰ ਵੀ ਇਹਨੇ ਬਣਾਉਣੀ ਤਾਂ ਮੈਂ ਸਾਰੀਆਂ ਦੀ ਸੀ ਵੀਡੀਓ ਯਾਰ, ਆਹ ਦੁੱਧ ਵਾਲੀ ਚਵਾਈ ਦੀ। ਇਹ ਫੋਨ ਹੀ ਇੰਨੀ ਗਰਮੀ ਸੀ, ਉਹਦੇ 'ਤੇ ਲਿਖਿਆ ਆ ਗਿਆ ਫੋਨ is over heat, ਵੀ ਐਂ ਕਰਕੇ ਸ਼ੱਟ ਡਾਊਨ। ਮੈਂ ਤਾਂ ਕਰਕੇ ਲਿਆ ਕੇ ਫਿਰ ਅੰਦਰ ਏਸੀ ਸਿੱਟਿਆ, ਇਹ ਜ਼ਿਆਦਾ ਹੀ ਹੋ ਗਿਆ ਸੀ ਗਰਮ ਇਹ। ਇੱਕ ਤਾਂ ਨਾਲ ਕੈਮਰਾ ਚੱਲਦਾ ਸੀਗਾ ਅਤੇ ਇੱਕ ਲੋ ਬਹੁਤ ਚੱਲਦੀ ਹੀਟ ਕਰਕੇ, ਵੀ ਓਵਰ ਹੀਟ ਦਾ ਸਾਈਨ ਜਿਹਾ ਆ ਗਿਆ ਸੀ ਇਹਦੇ 'ਤੇ। ਚੱਲ ਫਿਰ ਮੈਂ ਕਾਲੀ ਦੀ ਇਕੱਲੀ ਪਾਤੀ ਅਤੇ ਜੇ ਹੋ ਸਕਿਆ ਤਾਂ ਅੱਜ ਸ਼ਾਮ ਨੂੰ ਦੂਜੀ ਵੀ ਬਣਾ ਲਾਂਗੇ। ਅਤੇ ਪ੍ਰੋਫਿਟ ਵਾਲੀ ਦੀ ਪਿੱਦੀ ਤਾਂ ਚੱਲਦੀ ਹੋਈ 6 ਕੁ ਕਿੱਲੋ 'ਤੇ ਆ, ਕਦੇ 5 ਵੀ ਹੋ ਜਾਂਦਾ ਤਾਂ ਕਦੇ 6, ਕਦੇ 5.5, ਇੱਥੇ ਕੁ ਚੱਲਦੀ ਆ। ਅਤੇ ਕਹਾੜੇ ਵਾਲੀ ਤੁਹਾਨੂੰ ਦੱਸ ਹੀ ਦਿੱਤਾ ਵਾ ਵੀ 9.5 ਅਤੇ 9 ਦੇ ਵਿਚਾਲੇ ਵਿਚਾਲੇ ਆ ਗਈ ਆ। ਜਿਹੜਾ ਇਹਦਾ ਥਣ ਮਸਟੈਡਸ ਹੋਈ ਸੀ ਜਿਹੜੇ ਥਣ ਨੂੰ, ਉਹਦੇ 'ਚੋਂ ਅੱਜ ਸਵੇਰੇ ਇਹਨੇ ਘੱਟੋ ਘੱਟ ਦਿੱਤਾ 1.25 ਕਿੱਲੋ ਦੁੱਧ। ਅਤੇ ਕੱਲ੍ਹ ਸ਼ਾਮ ਨੂੰ ਜਾਣੀ ਕਿ ਦੁੱਧ ਘੱਟ ਸੀਗਾ, ਕਿੱਲੋ ਕੁ ਦੇ ਗੇੜ ਹੋਊਗਾ। ਅੱਜ 1.25 ਕਿੱਲੋ ਸੀਗਾ ਦੁੱਧ, 1 ਕਿੱਲੋ 300-300 ਗ੍ਰਾਮ ਹੋਊਗਾ। ਮੈਂ ਉਹਨੂੰ ਪ੍ਰੋਫਿਟ ਵਾਲੀ ਵੱਛੀ ਨੂੰ ਪਿਆ ਦਿੰਦਾ ਹੁੰਦਾ, ਕਿਉਂਕਿ ਹੁਣ ਉਹ ਸਾਫ਼ ਹੋ ਗਿਆ ਦੁੱਧ। ਪਰ ਹਜੇ ਵੀ ਮੇਰਾ ਬਾਕੀ ਦੁੱਧ 'ਚ ਰਲਾਉਣ ਨੂੰ ਜੀਅ ਨਹੀਂ ਕਰਦਾ ਯਾਰ, ਅਤੇ ਕਾਹਨੂੰ ਜਵਾਕਾਂ ਜਵੂਕਾਂ ਨੇ ਪੀਣਾ ਹੁੰਦਾ। ਅਤੇ ਬਾਕੀ ਮੈਂ ਇਹਨੂੰ ਪਿਆ ਦਿੰਦਾ, ਮੈਂ ਚੱਲ ਮੈਂ ਕਿਹਾ ਥੋੜ੍ਹੇ ਦਿਨ ਇਹ ਗੈੜੀ ਖੋਲੂਗੀ, ਹੈ ਨਾ। ਅਤੇ ਬਾਕੀ ਵਧੀਆ ਠੀਕ ਠਾਕ ਆ। ਅਤੇ ਉਮੀਦ ਆ ਵੀ ਗਰਮੀ ਤੋਂ ਬਚੋਗੇ ਸਾਰੇ, ਬਚੇ ਹੋਵੋਗੇ। ਅਤੇ ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ ਭਰਾ, ਅਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।